ਮਾਨ ਸਰਕਾਰ ਦੇ ਵੱਲੋਂ ਲੋਕਾਂ ਨੂੰ ਮੈਡੀਕਲ ਸਹੂਲਤ ਦੇ ਲਈ ਦਿੱਤਾ ਗਿਆ ਦਸ ਲੱਖ ਰੁਪਏ ਦਾ ਹੈਲਥ ਕਾਰਡ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਹਲਕਾ ਇੰਚਾਰਜ ਅਮਿਤ ਸਿੰਘ ਮੰਟੂ ਨੇ ਦੱਸਿਆ ਕਿ ਮਾਨ ਸਰਕਾਰ ਸਮੇਂ-ਸਮੇਂ ਤੇ ਲੋਕਾਂ ਦੀ ਸਹੂਲਤ ਦਾ ਧਿਆਨ ਰੱਖਦੀ ਹੈ, ਜਿਸ ਦੇ ਚਲਦੇ ਅੱਜ ਦਸ ਲੱਖ ਰੁਪਏ ਦੇ ਹੈਲਥ ਕਾਰਡ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਵਿੱਚ ਲੋਕਾਂ ਨੂੰ ਦਸ ਲੱਖ ਰੁਪਏ ਤੱਕ ਦਾ ਇਲਾਜ ਫਰੀ ਮਿਲੇਗਾ। ਇਸ ਵਿੱਚ ਕਿਸੇ ਵੀ ਅਮੀਰ ਜਾਂ ਗਰੀਬ ਦੇ ਨਾਲ ਕੋਈ ਵੀ ਭੇਦਭਾਵ ਨਹੀਂ ਕੀਤਾ ਜਾਵੇਗਾ ਅਤੇ ਲੋਕਾਂ ਦਾ ਦਸ ਲੱਖ ਤੱਕ ਦਾ ਇਲਾਜ ਬਿਲਕੁਲ ਫਰੀ ਵਿੱਚ ਹੋਵੇਗਾ। ਹਰ ਵਿਅਕਤੀ ਦੇ ਲਈ ਇਹ ਇਲਾਜ ਮੁਫਤ ਹੋਵੇਗਾ। ਸਰਕਾਰ ਪਹਿਲਾਂ ਵੀ ਲੋਕਾਂ ਦੇ ਹਿੱਤ ਦੇ ਲਈ ਬਿਜਲੀ ਦੇ ਬਿੱਲ ਮਾਫ ਕਰ ਚੁੱਕੀ ਹੈ ਅਤੇ ਪਹਿਲਾਂ ਵੀ ਮਾਨ ਸਰਕਾਰ ਵੱਲੋਂ ਲੋਕਾਂ ਨੂੰ ਆਮ ਆਦਮੀ ਕਲੀਨਿਕ ਦੀ ਸਹੂਲਤ ਮੁਹੱਈਆ ਕਰਵਾਈ ਗਈ। ਇਸੇ ਤਰ੍ਹਾਂ ਸਰਕਾਰ ਲੋਕਾਂ ਦੇ ਹਿੱਤ ਦੇ ਲਈ ਹੋਰ ਵੀ ਕਾਫੀ ਸਾਰੇ ਫੈਸਲੇ ਲੈ ਰਹੀ ਹੈ। ਲੋਕਾਂ ਦੇ ਲਈ ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਪਹਿਲਾਂ ਕੇਂਦਰ ਸਰਕਾਰ ਦੇ ਵੱਲੋਂ ਰਾਸ਼ਨ ਕਾਰਡ ਤੇ ਲੋਕਾਂ ਨੂੰ ਅਨਾਜ ਮਿਲਦਾ ਹੈ, ਪਰ ਹੁਣ ਦਸ ਲੱਖ ਤੱਕ ਦਾ ਇਲਾਜ ਲੋਕਾਂ ਨੂੰ ਬਿਲਕੁਲ ਮੁਫਤ ਮਿਲੇਗਾ।
ਆਦਮੀ ਪਾਰਟੀ ਜਿੰਦਾਬਾਦ, ਅਮਰ ਸਿੰਘ ਮੰਟੂ ਜਿੰਦਾਬਾਦ, ਅਮਰ ਸਿੰਘ ਮੰਟੂ ਜਿੰਦਾਬਾਦ, ਭਾਰਤ ਮਾਤਾ ਕੀ। ਕੇਜਰੀਵਾਲ ਜੀ ਜਿੰਦਾਬਾਦ, ਕੇਜਰੀਵਾਲ ਅਰਵਿੰਦ ਕੇਜਰੀਵਾਲ ਜੀ।
ਸਭ ਤੋਂ ਪਹਿਲੇ ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸਭ ਤੋਂ ਅਹਿਮ ਫੈਸਲਾ ਲਿਆ, ਸਭ ਤੋਂ ਇਤਿਹਾਸਿਕ ਮੈਂ ਕਹਿ ਸਕਦਾ ਵੀ ਵੱਡਾ ਫੈਸਲਾ ਜਿਹੜੇ ਪੰਜਾਬ ਦੇ ਲੋਕਾਂ ਵਾਸਤੇ ਹੈ, ਜਿਹੜਾ ਹੈਲਥ ਕੇਅਰ ਬੀਮਾ ਯੋਜਨਾ ਜਿਹੜੀ ਦਸ ਲੱਖ ਦੀ ਇੰਸ਼ੋਰੈਂਸ ਜਿਹੜੀ ਅੱਜ ਪੰਜਾਬ ਦੇ ਲੋਕਾਂ ਨੂੰ ਮਿਲਣ ਜਾ ਰਹੀ ਹੈ। ਕਿਉਂਕਿ ਇਹ ਚੀਜ਼ ਪਹਿਲੇ ਬੜੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਕਿਸੇ ਨੇ ਵੀ ਇਹਦੇ ਵੱਲ ਧਿਆਨ ਨਹੀਂ ਦਿੱਤਾ ਕਿ ਸਾਡੇ ਜਿਹੜੇ ਮਿਡਲ ਕਲਾਸ ਲੋਕ ਹੈ, ਸਾਡੇ ਗਰੀਬ ਲੋਕ ਹੈ, ਇਹ ਆਪਣੇ ਜਦੋਂ ਕੋਈ ਬਿਮਾਰ ਪੈਂਦਾ ਹੈ, ਕਿਸ ਤਰ੍ਹਾਂ ਉਹਦਾ ਕੀਤਾ ਜਾਵੇ। ਕਿਉਂਕਿ ਇਹ ਦਸ ਲੱਖ ਦੀ ਜਿਹੜੀ ਇੰਸ਼ੋਰੈਂਸ ਹੈ, ਅਗਰ ਅਸੀਂ ਪ੍ਰਾਈਵੇਟ ਕੰਪਨੀ ਤੋਂ ਅੱਜ ਲਈਏ ਤੇ ਮੈਨੂੰ ਲੱਗਦਾ ਵੀ ਸਾਲ ਦੇ ਸਾਨੂੰ ਪੰਦਰਾਂ ਤੋਂ ਅਠਾਰਾਂ ਹਜ਼ਾਰ ਰੁਪਇਆ ਇਹ ਦੇਣਾ ਪਏ। ਲੇਕਿਨ ਸਰਕਾਰ ਨੇ ਜਿਹੜਾ ਇਹ ਫੈਸਲਾ ਲਿਆ ਹੈ, ਇੱਕ ਪਰਿਵਾਰ ਦੇ ਦਸ ਲੱਖ ਦਾ ਇੰਸ਼ੋਰੈਂਸ ਕਾਰਡ ਬਣਨੇ ਇਦਾਂ ਦਾ ਭਾਵ ਮੁਸ਼ਕਿਲਾਂ ਦੌਰ ਆਉਂਦਾ ਹੈ ਤੇ ਉਹ ਪਰਿਵਾਰ ਬੜੇ ਅੱਛੇ ਮਲਟੀਨੈਸ਼ਨਲ ਹਸਪੀਟਲਾਂ ਦੇ ਵਿੱਚ ਜਾ ਕੇ ਆਪਣਾ ਟ੍ਰੀਟਮੈਂਟ, ਕਿਸੇ ਵੀ ਬਿਮਾਰੀ ਦਾ ਇਲਾਜ ਕਰ ਕਰਵਾ ਸਕਦੇ ਹੈ।
मंटू जी, हम अक्सर देखते हैं कि ऐसा है।
देखिए, आम आदमी पार्टी की जब से सरकार बनी है पंजाब में, तब से हमने एक चीज देखी है कि उन्होंने सभी को एक समान नजर से देखा है, कोई जात पात नहीं देखी। उन्होंने देखा कि हर एक जात में, हर एक कौम में जो लोग हैं वो गरीब होते ही हैं। सो ये इंश्योरेंस है, ये किसी भी परिवार अफोर्ड नहीं कर पाते भी हम अच्छे हॉस्पिटल में अपना इलाज करवाएं, क्योंकि बड़े ऐसे परिवार हैं जो सवर्ण जाति से संबंधित हैं और वो अपना इलाज नहीं करवा पाते। लेकिन आम आदमी पार्टी सरकार ने ये फैसला लिया है भी हेल्थ इंश्योरेंस सभी परिवारों को मिलनी चाहिए। अगर दस लाख की ये किसी परिवार को ये अपनी अ, बीमा योजना मिलती है तो उस परिवार को एक बड़ी अच्छी राहत मिलती मिलेगी, क्योंकि किसी भी परिवार ने कभी भी कोई ऐसा हादसा ना हो, कोई एक्सीडेंट हो या कोई बीमारी आ जाए, तो उस परिवार का ऊपर एक बहुत बोल सकते हैं मुसीबत आ जाती है, लेकिन इस इंश्योरेंस के कारण बहुत उस परिवार को लाभ मिल सकता है और बड़े अच्छे अच्छे हॉस्पिटलों में वो अपना इलाज करवा सकते हैं।
ਪਹਿਲਾਂ ਅ,
ਦੇਖੋ, ਪਹਿਲੇ ਜਿਹੜੀ ਪੰਜਾਬ ਸਰਕਾਰ ਨੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ, ਉਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਜਿਹੜਾ ਪਿੰਡਾਂ ਵਿੱਚ ਜਾ ਕੇ ਸਾਡੇ ਪੁਲਿਸ ਡਿਪਾਰਟਮੈਂਟ, ਸਾਡਾ ਹੈਲਥ ਡਿਪਾਰਟਮੈਂਟ, ਸਾਡੇ ਬੀਡੀਪੀਓ ਡਿਪਾਰਟਮੈਂਟ ਉੱਤੇ ਜਾ ਕੇ ਪਿੰਡਾਂ ਦੇ ਵਿੱਚ ਹਰ ਇੱਕ ਲੋਕਾਂ ਨੂੰ ਅਹ, ਆਪਣੇ ਸਰਪੰਚਾਂ ਨਾਲ ਮਿਲ ਕੇ, ਆਪਣੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨਾਲ ਮਿਲ ਕੇ ਲੋਕਾਂ ਨੂੰ ਜਿਹੜਾ ਅ, ਬੜੇ ਵਧੀਆ ਤਰੀਕੇ ਨਾਲ ਦੱਸਿਆ ਜੋ ਸਰਕਾਰ ਦੀ ਗਾਈਡਲਾਈਨ ਥੱਲੇ ਕਿ ਇਹ ਨਸ਼ਾ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ ਕਿਸ ਤਰ੍ਹਾਂ ਬਰਬਾਦ ਕਰ ਰਿਹਾ। ਤਾਂ ਮੈਨੂੰ ਲੱਗਾ ਵੀ ਜਿਹੜੀ ਮੁਹਿੰਮ ਦੋ ਮਹੀਨੇ ਚੱਲੀ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਫਰਕ ਪਿਆ, ਜਿਹਦੇ ਵਿੱਚ ਨਸ਼ੇ ਦੇ ਵਿੱਚ ਜੋ ਅਹ, ਵਪਾਰੀ ਹੈ, ਨਸ਼ੇ ਵੇਚਦੇ ਆ, ਉਹਦੇ ਤੇ ਲਗਾਮ ਲੱਗੀ ਹੈ। ਕਈਆਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਗਿਆ ਹੈ। ਉਹਦੇ ਡਰ ਦੇ ਕਾਰਨ ਕਾਫੀ ਜਿਹੜੇ ਨਸ਼ਾ ਤਸਕਰ ਹੈ ਜਾਂ ਤਾਂ ਪੰਜਾਬ ਛੱਡ ਗਏ ਹੈ ਔਰ ਕਾਫੀ ਜ਼ਿਆਦਾ ਜਿਹੜੇ ਨਸ਼ਾ ਵੇਚਣਾ ਬੰਦ ਕਰ ਗਏ ਹੈ। ਔਰ ਮੈਨੂੰ ਲੱਗਾ ਵੀ ਪਿਛਲੇ ਇਹ ਮੁਹਿੰਮ ਦੇ ਕਾਰਨ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਨਸ਼ੇ ਦੇ ਵਿਰੁੱਧ ਜਿਹੜੀ ਪੋਜ਼ਿਟਿਵਿਟੀ ਦੇਖੀ ਗਈ ਹੈ। ਬੜੇ ਸਾਡੇ ਨੌਜਵਾਨ ਨਸ਼ੇ ਨੂੰ ਤਿਆਗ ਚੁੱਕੇ ਹੈ ਔਰ ਦੂਜੀ ਮੁਹਿੰਮ ਵੀ ਉਹ ਚਾਲੂ ਹੋ ਚੁੱਕੀ ਹੈ। ਸੋ ਜਿਸ ਤਰ੍ਹਾਂ ਅੱਜ ਹੀ ਮੈਨੂੰ ਦੱਸਿਆ, ਮੈਂ ਮੁਬਾਰਕਬਾਦ ਦੇਣਾ ਸਾਡੇ ਸੁਜਾਨਪੁਰ ਦੇ ਐਸਐਚਓ ਮੋਹਿਤ ਟਾਕ ਜੀ ਨੂੰ। ਅੱਜ ਹੀ ਸਵੇਰੇ ਉਹ ਆਪਣੇ ਸੁਜਾਨਪੁਰ ਤੋਂ ਜਿਹੜੇ ਨਸ਼ਾ ਤਸਕਰ ਵਗੈਰਾ ਇਸ ਤਰ੍ਹਾਂ ਦੇ ਦੋ ਜਿਹੜੇ ਮੁਜਰਮਾਂ ਨੂੰ ਫੜ ਕੇ ਲੈ ਕੇ ਆਏ ਆ। ਸੋ ਇਸ ਤਰ੍ਹਾਂ ਤਮਾਮ ਜਿਹੜੀ ਆਪਣੇ ਪੰਜਾਬ ਪੁਲਿਸ ਜਿਹੜੀ ਕੰਮ ਕਰ ਰਹੀ ਹੈ, ਮੈਨੂੰ ਲੱਗਦਾ ਵੀ ਬੜੀ ਜਲਦੀ ਜੋ ਸਰਕਾਰ ਨੇ, ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਮੁਹਿੰਮ ਪੰਜਾਬ ਦੇ ਵਿੱਚ ਛੇੜੀ ਹੈ ਨਸ਼ੇ ਦੇ ਵਿਰੋਧ ਦੇ ਵਿੱਚ, ਉਹ ਕਿਤੇ ਨਾ ਕਿਤੇ ਅੱਜ ਸਾਨੂੰ ਲੱਗਿਆ ਵੀ ਉਹ ਕਾਮਯਾਬ ਹੁੰਦੀ ਨ- ਨਜ਼ਰ ਆ ਰਹੀ ਹੈ। ਦੇਖੋ, ਅਗਰ ਦੇਖੋ, ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ। ਇਹ ਗੈਂਗਸਟਰਵਾਦ ਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਪਿਛਲੀ ਸਰਕਾਰਾਂ ਨੇ ਇਹਨੂੰ ਪਾਲਿਆ, ਪਿਛਲੀ ਸਰਕਾਰਾਂ ਨੇ ਇਹਨੂੰ ਤਿਆਰ ਕੀਤਾ ਹੈ, ਕਿਉਂਕਿ ਇਹ ਲੀਡਰ ਆਪਣੇ ਆਪਣੇ ਵੱਖਰੇ ਵੱਖਰੇ ਆਪਣੇ ਜਿਹੜੇ ਦੇਖੋ, ਪੰਜਾਬ ਦੇ ਵਿੱਚ ਕਾਫੀ ਜਿਹੜੇ ਜ਼ਰੂਰੀ ਮਸਲੇ ਹੈ ਜਿਹਦੇ ਵਿੱਚ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ ਕੰਮ ਕਰ ਰਹੇ ਹੈ।
ਲੀਡਰ ਆਫ ਆਪੋਜੀਸ਼ਨ।
ਜਿਹੜਾ ਅਹਿਮ ਮਸਲਾ ਜਿਹੜਾ ਪੰਜਾਬ ਨੂੰ ਖੋਖਲਾ ਕਰਦਾ ਜਾ ਰਿਹਾ, ਸਾਡੀ ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ ਖਾ ਰਿਹਾ, ਉਹ ਨਸ਼ਾ ਜਿਹੜਾ ਚਿੱਟੇ ਨਾਂ ਦਾ, ਉਹਦੇ ਉੱਤੇ ਕਿਤੇ ਨਾ ਕਿਤੇ ਜਿਹੜੀ ਲਗਾਮ ਹੈ ਉਹ ਲੱਗੀ ਹੈ। ਸੋ ਗੈਂਗਸਟਰਵਾਦ ਦੇ ਉੱਪਰ ਵੀ ਜਿਹੜੀ ਪੰਜਾਬ ਪੁਲਿਸ ਲਗਾਤਾਰ ਦਿਨ ਰਾਤ ਮਿਹਨਤ ਕਰ ਰਹੀ ਹੈ ਔਰ ਜਿਹੜਾ ਵੀ ਕੋਈ ਗੈਂਗਸਟਰਵਾਦ ਅਹ, ਸਾਹਮਣੇ ਨਜ਼ਰ ਆ ਰਿਹਾ ਜਾਂ ਪਤਾ ਲੱਗ ਰਿਹਾ, ਉਹਨੂੰ ਪੂਰੀ ਉਹਦੇ ਉੱਤੇ ਪਿੱਛੇ ਲੱਗੀ ਹੋਈ ਹੈ। ਔਰ ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਪੰਜਾਬ ਪੁਲਿਸ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਬੜੀ ਜਲਦੀ ਜਿਹੜੀ ਗੈਂਗਸਟਰਵਾਦ ਜਿਹੜਾ ਉਹ ਖਤਮ ਹੋ ਜਾਏਗਾ।